ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਦੀਪ ਕੌਰ। ਮੇਰੇ ਚੈਨਲ Guntaas Suit Collection ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਹੋਰ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਬਹੁਤ ਹੀ ਸੋਹਣੇ ਸਟੱਫ ਦੇ ਉੱਪਰ ਵਰਕ ਲੈ ਕੇ ਆਏ। Machine Work ਦੇ ਵਿੱਚ ਸੂਟ ਰੈਡੀ ਨੇ ਆਪਣੇ, Hand Work ਦੇ ਵਿੱਚ ਰੈਡੀ ਨੇ। ਆਓ ਦੇਖਦੇ ਅੱਜ ਦੇ ਬਹੁਤ ਸੋਹਣੇ ਸੂਟ ਜਿਹੜੇ ਆਪਾਂ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਰੈਡੀ ਕੀਤੇ ਨੇ। ਹਾਂਜੀ, ਪਹਿਲਾ ਸੂਟ ਆ ਗਿਆ ਜੀ ਆਪਣਾ ਆਰੀ ਵਰਕ ਦੇ ਵਿੱਚ, ਖਾਦੀ ਸਿਲਕ ਦੇ ਵਿੱਚ ਆਪਣੀ ਆ ਜੂਗੀ ਬਾਟਮ, ਰਾਣੀ ਜਿਹਾ ਸ਼ੇਡ ਆ ਜੂਗਾ ਬਾਟਮ ਦਾ, ਯੈਲੋ ਦੇ ਨਾਲ ਕੰਟਰਾਸਟ ਹੈ, ਬਹੁਤ ਸੋਹਣਾ ਵਰਕ ਹੈ ਜੀ ਆਰੀ ਵਰਕ ਦੇ ਵਿੱਚ। ਟਿਸ਼ੂ ਦੇ ਉੱਪਰ ਟਿਸ਼ੂ ਸਿਲਕ ਰਹੂਗਾ ਸਟੱਫ, ਨੈਕ ਆ ਜੂਗਾ, ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਹੈ। ਨੈਕ ਦੇ ਉੱਪਰ ਆ ਗਿਆ ਜੀ ਵਰਕ, ਫਰੰਟ ਤੇ ਸਾਰੇ ਤੇ ਬੂਟੀ ਆ ਜੂਗੀ, ਸਲੀਵਸ ਆ ਜਾਣਗੀਆਂ, ਸਲੀਵਸ ਆ ਜਾਣਗੀਆਂ ਔਰ ਆਪਣਾ ਦੁਪੱਟਾ ਆ ਗਿਆ। ਦੁਪੱਟੇ ਤੇ ਤੁਹਾਨੂੰ ਫੋਰ ਸਾਈਡ ਅਸੀਂ ਲੇਸ ਨਾਲ ਫਿਨਿਸ਼ਿੰਗ ਕਰਕੇ ਦੇਵਾਂਗੇ। ਸੇਮ ਹੀ ਸਟੱਫ ਦਾ ਜੀ ਆਪਣਾ ਆ ਜਾਊਗਾ ਦੁਪੱਟਾ, ਫੋਰ ਸਾਈਡ ਤੁਹਾਨੂੰ ਲੇਸ ਨਾਲ ਫਿਨਿਸ਼ਿੰਗ ਕਰਕੇ ਦੇਵਾਂਗੇ। ਦੁਪੱਟੇ ਦੇ ਅਸੀਂ ਜਿਹੜੀਆਂ ਹੈਗੀਆਂ ਪੱਲਿਆਂ ਦੇ ਉੱਪਰ ਬੂਟੀਆਂ ਪਾਈਆਂ ਹੋਈਆਂ, ਇਹ ਹੈਗੀਆਂ ਬੂਟੀਆਂ, ਤੇ ਰਾਣੀ ਕਲਰ ਦੇ ਨਾਲ ਤੁਹਾਨੂੰ ਇਹਦੀ ਫਿਨਿਸ਼ਿੰਗ ਕਰਕੇ ਦੇਵਾਂਗੇ ਦੁਪੱਟੇ ਦੀ। ਤੇ ਪ੍ਰਾਈਸ ਰਹੂਗਾ ਜੀ 1990, 1990। ਇਹਦੇ ਵਿੱਚ ਆਪਣੇ ਕੋਲੇ ਇੱਕ ਕਲਰ ਆ ਜਾਏਗਾ ਜੀ ਇਹ ਵਾਲਾ, ਰਾਣੀ ਕਲਰ ਦੀ ਆਪਣੀ ਬਾਟਮ ਰਹੂਗੀ ਜੀ ਸੇਮ ਹੀ, ਤੇ ਆਪਣਾ ਜਿਹੜਾ ਆ ਜਾਊਗਾ ਸ਼ਰਟ ਇਹ ਵਾਲਾ, ਨੈਕ ਦੇ ਉੱਪਰ ਆ ਗਿਆ ਜੀ ਆਰੀ ਵਰਕ, ਫਰੰਟ ਤੇ ਬੂਟੀਆਂ ਆ ਜਾਣਗੀਆਂ ਔਰ ਆਪਣੀ ਆ ਜਾਊਗਾ ਸਲੀਵਸ ਦੇ ਉੱਪਰ ਵਰਕ। ਸੇਮ ਹੀ ਸਟੱਫ ਦੇ ਵਿੱਚ ਆਪਣਾ ਦੁਪੱਟਾ ਲੇਸ ਨਾਲ ਫਿਨਿਸ਼ਿੰਗ ਕਰਕੇ ਤੁਹਾਨੂੰ ਦੇਵਾਂਗੇ। ਪ੍ਰਾਈਸ ਸੇਮ 1990 ਰਹੂਗਾ। ਬਹੁਤ ਫਾਈਨ ਸਟੱਫ ਰਹੂਗਾ। ਕੰਪਲੀਟ ਸੂਟ ਤੁਹਾਨੂੰ 1990 ਦੇ ਵਿੱਚ। ਇਸ ਤੋਂ ਨੈਕਸਟ ਆਪਣੇ ਕੋਲ ਆ ਗਿਆ ਜੀ ਪਸ਼ਮੀਨਾ ਸਿਲਕ ਦੇ ਵਿੱਚ ਆਰੀ ਵਰਕ ਦੇ ਨਾਲ Hand Work ਰਹੂਗਾ। ਸੀਪੀ ਮੋਤੀ ਦਾ ਟੱਚ ਦਿੱਤਾ ਗਿਆ ਵਰਕ ਦੇ ਵਿੱਚ, ਬਹੁਤ ਸੋਹਣਾ ਵਰਕ ਹੈ। ਗ੍ਰੇ ਕਲਰ ਦੇ ਉੱਪਰ ਬਹੁਤ ਸੋਹਣਾ ਵਰਕ ਹੈਗਾ। ਸ਼ਰਟ ਦਾ ਫਰੰਟ ਆ ਜਾਊਗਾ, ਨੈਕ ਆ ਜਾਊਗਾ, ਨੈਕ ਤੇ ਸਾਰੇ ਫਰੰਟ ਤੇ ਬੂਟੀ ਆ ਜਾਊਗੀ। ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਹੈ। ਸਿੱਪੀ ਮੋਤੀ ਦਾ ਕੰਮ ਕੀਤਾ ਗਿਆ ਹੈਗਾ, ਜਰੀ ਦਾ ਕੰਮ ਕੀਤਾ ਗਿਆ ਹੈਗਾ। ਕਲਰ ਵੀ ਬਹੁਤ ਸੋਹਣਾ ਹੈਗਾ, ਗ੍ਰੇ ਕਲਰ ਹੈਗਾ। ਸਲੀਵਸ ਦੇ ਉੱਪਰ ਵਰਕ ਆ ਜਾਊਗਾ। ਪ੍ਰਾਈਸ ਰਹੂਗਾ ਜੀ ਵਿਦਆਊਟ ਦੁਪੱਟਾ 1990 ਰਹੂਗਾ ਤੇ ਤੁਸੀਂ ਦੁਪੱਟਾ ਜਿਹੜਾ ਐਕਸਟਰਾ ਤੋਂ ਰੈਡੀ ਕਰਵਾ ਸਕਦੇ ਹੋਗੇ।
ਇਸ ਤੋਂ ਨੈਕਸਟ ਆਪਣੇ ਕੋਲੇ ਆ ਗਿਆ ਜੀ ਕਾਟਨ ਦੇ ਵਿੱਚ, ਰਾਮਟੈਕਸ ਕਾਟਨ ਦੇ ਵਿੱਚ ਹੈ ਸੂਟ। ਆਪਾਂ ਪੈਚ ਵਰਕ ਲਗਾ ਕੇ ਡਿਜ਼ਾਈਨਿੰਗ ਕੀਤੀ ਹੈ। ਹਾਂਜੀ, ਸ਼ਰਟ ਦੇ ਘੇਰੇ ਦੇ ਉੱਪਰ ਆਪਾਂ ਪੈਚ ਲਗਾ ਕੇ ਵਰਕ ਕੀਤਾ ਹੈਗਾ। ਇਹਦੀ ਤੁਸੀਂ ਇੱਥੋਂ ਕਟਿੰਗ ਸਾਡੇ ਤੋਂ ਕਰਵਾ ਵੀ ਸਕਦੇ ਹੋ, ਕਟਿੰਗ ਕਰਵਾ ਕੇ ਲੈ ਸਕਦੇ ਹੋ। ਵਿਦਆਊਟ ਕਟਿੰਗ ਲੈਣਾ ਹੈਗਾ ਤਾਂ ਤੁਸੀਂ ਇਦਾਂ ਲੈ ਸਕਦੇ ਹੋਗੇ। ਸ਼ਰਟ ਦੇ ਘੇਰੇ ਤੇ ਵਰਕ ਆ ਜਾਊਗਾ ਔਰ ਸਲੀਵਸ ਦੇ ਉੱਪਰ ਆ ਜਾਊਗਾ। ਹਾਂਜੀ, ਇਹ ਆ ਗਿਆ ਜੀ ਆਪਣਾ ਸਲੀਵਸ ਦੇ ਉੱਪਰ। ਸਲੀਵਸ ਦੇ ਉੱਪਰ ਵੀ ਤੁਸੀਂ ਇੱਥੋਂ ਨੀਚੋਂ ਸਾਡੇ ਤੋਂ ਕਟਿੰਗ ਕਰਵਾ ਸਕਦੇ ਹੋਗੇ। ਸਟੱਫ ਬਹੁਤ ਸੋਹਣਾ ਹੈ, ਰਾਮਟੈਕਸ ਕਾਟਨ ਹੈ ਜੀ। ਬਹੁਤ ਸੋਹਣਾ 2x2 ਦੀ ਤਰ੍ਹਾਂ ਸਟੱਫ ਰਹੂਗਾ ਤੇ ਵਿਦਆਊਟ ਲਾਈਨਿੰਗ ਬਣੂਗਾ ਸਟੱਫ ਤੇ ਪ੍ਰਾਈਸ ਰਹੂਗਾ ਜੀ ਇਹਦਾ 1675। ਦੁਪੱਟਾ ਤੁਸੀਂ ਐਕਸਟਰਾ ਤੋਂ ਰੈਡੀ ਕਰਵਾ ਸਕਦੇ ਹੋਗੇ। ਹਾਂਜੀ, ਹੁਣ ਆਪਣੇ ਕੋਲੇ ਫੁਲਕਾਰੀ ਵਰਕ ਦੇ ਵਿੱਚ ਆ ਗਏ ਜੀ ਤਿੰਨ ਸੂਟ, ਕਰੇਬ ਦੇ ਉੱਪਰ ਰੈਡੀ ਹੋਏ ਨੇ। ਇਹਦੇ ਆਪਣੇ ਆ ਗਿਆ ਜੀ ਸ਼ਰਟ ਦੇ ਘੇਰੇ ਤੇ ਵਰਕ ਆ ਜਾਊਗਾ, ਘੇਰੇ ਦੇ ਉੱਪਰ, ਉੱਪਰ ਤੱਕ ਆ ਜੂਗੀ ਬੂਟੀ ਤੇ ਨਾਲ ਆਪਣਾ ਆਊਗਾ ਜੀ ਇਹਦਾ ਬਾਟਮ ਦੇ ਉੱਪਰ ਵਰਕ, ਬਾਟਮ ਦੇ ਉੱਪਰ ਆਊਗਾ ਵਰਕ। ਇਹ ਤੁਸੀਂ ਸਲੀਵਸ ਤੇ ਜਾਂ ਬਾਟਮ ਤੇ ਕਿਤੇ ਵੀ ਕਰ ਸਕਦੇ ਹੋਗੇ। ਇਹ ਵਰਕ ਆਊਗਾ। ਪ੍ਰਾਈਸ ਰਹੂਗਾ ਜੀ ਇਹਦਾ 1675। ਕਰੇਬ ਦੇ ਵਿੱਚ ਸਟੱਫ ਰਹੂਗਾ। ਇਹ ਮਹਿੰਦੀ ਕਲਰ ਹੈ, ਦੋ ਕਲਰ ਇਹਦੇ ਵਿੱਚ ਹੋਰ ਆ ਜਾਣਗੇ। ਪ੍ਰਾਈਸ ਤਿੰਨਾਂ ਦਾ ਸੇਮ ਰਹੂਗਾ 1675। ਇੱਕ ਹੀ ਆਪਣੇ ਕੋਲੇ ਇਹ ਵਾਲਾ ਕਲਰ ਆ ਗਿਆ ਜੀ ਬਲੂ, ਸਟੱਫ ਫਾਈਨ ਰਹੂਗਾ। ਹਾਂਜੀ, ਇਹ ਵਾਲਾ ਆ ਗਿਆ, ਘੇਰੇ ਦੇ ਉੱਪਰ ਆ ਜਾਊਗਾ ਵਰਕ, ਉੱਪਰ ਤੱਕ ਬੂਟੀ ਰਹੂਗੀ। ਇਹ ਵਰਕ ਤੁਸੀਂ ਬਾਟਮ ਤੇ ਵੀ ਲਿਆ ਸਕਦੇ ਹੋ ਜਾਂ ਆਪਣਾ ਸਲੀਵਸ ਦੇ ਉੱਪਰ ਵੀ ਲਿਆ ਸਕਦੇ ਹੋਗੇ। ਪ੍ਰਾਈਸ ਰਹੂਗਾ ਜੀ 1675। ਇੱਕ ਇੱਕ ਸ਼ੇਡ ਆ ਗਿਆ ਜੀ ਆਪਣੇ ਕੋਲੇ, ਇਹ ਵਾਲਾ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈਗਾ। ਘੇਰੇ ਦੇ ਉੱਪਰ ਆ ਗਿਆ ਵਰਕ, ਉਦਾਂ ਹੀ ਸੇਮ ਉੱਪਰ ਤੱਕ ਬੂਟੀ ਰਹੂਗੀ। ਪ੍ਰਾਈਸ ਸੇਮ 1675। ਇਹ ਵਾਲਾ ਆ ਗਿਆ। ਹਾਂਜੀ, ਇੱਕ ਹੀ ਆ ਗਿਆ ਜੀ ਆਪਣਾ ਮਹਿਰੂਨ ਕਲਰ ਦੇ ਵਿੱਚ ਸੂਟ, ਪਸ਼ਮੀਨਾ ਸਿਲਕ ਦੇ ਉੱਪਰ, ਫੁੱਲੀ ਹੈਂਡ ਵਰਕ ਦੇ ਵਿੱਚ।
ਸ਼ਰਟ ਦੇ ਸਾਰੇ ਫਰੰਟ ਤੇ ਆ ਜੂਗੀ ਫਲਾਰ ਆਪਣੀ। ਸਾਰਾ ਫੁੱਲੀ ਹੈਂਡ ਵਰਕ ਦੇ ਵਿੱਚ ਹੈ, ਬਹੁਤ ਸੋਹਣਾ ਵਰਕ ਦੀ ਫਿਨਿਸ਼ਿੰਗ ਹੈ, ਬਹੁਤ ਸੋਹਣਾ ਫਲਾਰ ਲੱਗਦਾ ਹੈਗਾ, ਮੋਤੀ ਦਾ ਕੰਮ ਹੈਗਾ, ਸੀਪੀ ਦਾ ਕੰਮ ਆ ਜਾਊਗਾ, ਤਿੱਲੇ ਦਾ ਕੰਮ ਆ ਜਾਊਗਾ। ਪ੍ਰਾਈਸ ਰਹੂਗਾ ਜੀ 2750। ਦੁਪੱਟਾ ਤੁਸੀਂ ਐਕਸਟਰਾ ਤੋਂ ਰੈਡੀ ਕਰਵਾ ਸਕਦੇ ਹੋਗੇ। ਇੱਕ ਹੀ ਆ ਗਿਆ ਜੀ ਆਪਣਾ ਗ੍ਰੀਨ ਕਲਰ ਦੇ ਵਿੱਚ ਸੂਟ। ਇਹ ਵੀ ਆਪਣਾ ਫੁੱਲੀ ਹੈਂਡ ਵਰਕ ਦੇ ਵਿੱਚ ਰਹੂਗਾ ਸੂਟ, ਸਿਲਕ ਸਟੱਫ ਦੇ ਵਿੱਚ। ਕਲਰ ਬਹੁਤ ਸੋਹਣਾ ਹੈਗਾ, ਗ੍ਰੀਨ ਦਾ ਗਾਜਰੀ ਜਿਹੀ ਸ਼ੇਡ ਦੇ ਨਾਲ ਆਪਣਾ ਕੰਬੀਨੇਸ਼ਨ ਹੈ, ਪਿੰਕ ਗਾਜਰੀ ਸ਼ੇਡ ਨਾਲ। ਸ਼ਰਟ ਦੇ ਫਰੰਟ ਤੇ ਫਲਾਰ ਆ ਜਾਣਗੇ, ਬਹੁਤ ਸੋਹਣੇ ਫਲਾਰ ਹੈ, ਫੁੱਲੀ ਹੈਂਡ ਵਰਕ ਦੇ ਵਿੱਚ ਰਹਿਣਗੀਆਂ, ਸਟੱਫ ਬਹੁਤ ਜ਼ਿਆਦਾ ਫਾਈਨ ਰਹੂਗਾ। ਸਲੀਵਸ ਦੇ ਉੱਪਰ ਆ ਜਾਊਗਾ ਕੰਮ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ 2100। ਇਸ ਤੋਂ ਨੈਕਸਟ ਆਪਣੇ ਕੋਲੇ ਆ ਗਿਆ ਜੀ ਟੈਬੀ ਦੇ ਵਿੱਚ। ਇਹਦੇ ਆਪਣਾ ਸ਼ਰਟ ਦੇ ਨੈਕ ਦੇ ਉੱਪਰ ਵਰਕ ਆ ਜਾਊਗਾ, ਫਰੰਟ ਤੇ ਸਾਰੇ ਤੇ ਬਰੀਕ ਬਰੀਕ ਬੂਟੀ ਜੀ ਆ ਜਾਊਗੀ, ਘੇਰੇ ਦੇ ਉੱਪਰ ਦੋ ਪੀਕੌਕ ਬਣੇ ਨੇ, ਸਲੀਵਸ ਦੇ ਉੱਪਰ ਆ ਜਾਊਗਾ ਵਰਕ। ਪ੍ਰਾਈਸ ਰਹੂਗਾ ਜੀ 1650। ਇਹਦੇ ਵਿੱਚ ਆਪਣੇ ਕੋਲੇ ਇਸ ਸਟੱਫ ਦੇ ਵਿੱਚ ਆਪਣੇ ਕੋਲੇ ਇੱਕ ਇਹ ਸਟੱਫ ਇਹ ਡਿਜ਼ਾਈਨ ਆ ਜਾਊਗਾ, ਪੂਰਾ ਹੈਵੀ ਨੈਕ ਡਿਜ਼ਾਈਨ ਰਹੂਗਾ। ਸ਼ਰਟ ਦੇ ਫਰੰਟ ਤੇ ਸਾਰੇ ਤੇ ਬੂਟੀ ਆ ਜਾਊਗੀ, ਸਲੀਵਸ ਦੇ ਉੱਪਰ ਕੰਮ ਆ ਜਾਊਗਾ। ਪ੍ਰਾਈਸ ਰਹੂਗਾ ਜੀ 1650। ਹਾਂਜੀ, ਇੱਕ ਆਪਣੇ ਆ ਗਿਆ ਜੀ ਪਸ਼ਮੀਨੇ ਦੇ ਉੱਪਰ ਹੈ ready suit. Shirt semi stitch ਕੀਤੀ ਅਸੀਂ ਪਿੰਟੈਕਸ ਬਣਾ ਕੇ, ਨੈਕ ਦੇ ਉੱਪਰ ਡਿਜ਼ਾਈਨਿੰਗ ਦਿੱਤੀ ਗਈ ਹੈ, ਪਿੰਟੈਕਸ ਬਣਾਏ ਨੇ। ਸਾਰਾ ਜਿਹੜਾ ਆਪਾਂ ਆਰੀ ਦਾ ਕੰਮ ਕੀਤਾ ਗਿਆ ਥ੍ਰੈਡ ਦੇ ਨਾਲ। ਫਰੰਟ ਤੇ ਸਾਰੇ ਤੇ ਆਪਣੇ ਜੀ ਚਾਰ ਫਲਾਰ ਆ ਜਾਣਗੇ ਸ਼ਰਟ ਦੇ। ਬਹੁਤ ਸੋਹਣਾ ਪਿੰਟੈਕਸ ਬਣਾ ਕੇ ਇਹਨੂੰ ਰੈਡੀ ਕੀਤਾ ਗਿਆ ਔਰ ਆਪਣਾ ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ 1500। ਕਲਰ ਬਹੁਤ ਸੋਹਣਾ ਹੈ ਪਸ਼ਮੀਨੇ ਦੇ ਉੱਪਰ। ਇੱਕ ਆਪਣੇ ਕੋਲੇ ਪਸ਼ਮੀਨੇ ਦੇ ਉੱਪਰ ਆਰੀ ਵਰਕ ਦੇ ਵਿੱਚ ਇਹ ਰੈਡੀ ਹੋਇਆ ਸੂਟ, ਸੈਮੀ ਸਟਿਚ ਸ਼ਰਟ ਦੇ ਨਾਲ ਹੀ ਆ ਜਾਊਗਾ। ਬਾਟਮ ਦੇ ਉੱਪਰ ਵਰਕ ਹੈ, ਸ਼ਰਟ ਦੇ ਫਰੰਟ ਤੇ ਆਪਾਂ ਆਰੀ ਵਰਕ ਕੀਤਾ ਪਿੰਟੈਕਸ ਬਣਾ ਕੇ, ਫਲਾਰ ਪਾਏ ਨੇ। ਨੈਕ ਦੇ ਉੱਪਰ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਗਈ ਹੈ। ਸਲੀਵਸ ਦੇ ਉੱਪਰ ਆਪਾਂ ਉੱਪਰ ਤੱਕ ਵਰਕ ਆ ਜਾਊਗਾ। ਪ੍ਰਾਈਸ ਰਹੂਗਾ ਜੀ 1650। ਇਹ ਵੀ ਆਪਣਾ ਪਸ਼ਮੀਨੇ ਦੇ ਉੱਪਰ ਹੈ ਰੈਡੀ ਸੂਟ। ਇੱਕ ਆਪਣੇ ਕੋਲ ਆ ਗਿਆ ਜੀ ਕਾਟਨ ਸਿਲਕ ਦੇ ਵਿੱਚ ਸਟੱਫ, ਵਿਦਆਊਟ ਲਾਈਨਿੰਗ ਬਣ ਜਾਊਗਾ। ਸ਼ਰਟ ਦੇ ਫਰੰਟ ਤੇ ਬੂਟੀ ਆ ਜਾਊਗੀ। ਸ਼ਰਟ ਦੇ ਫਰੰਟ ਤੇ ਸਾਰੇ ਤੇ ਫਲਾਰ, ਛੋਟੀ ਛੋਟੀ ਬੂਟੀ ਹੈਗੀ। ਬਾਟਮ ਤੇ ਆ ਜਾਊਗਾ ਵਰਕ, ਬਾਟਮ ਤੇ ਆ ਜਾਣਗੀਆਂ, ਸਲੀਵਸ ਦੇ ਉੱਪਰ ਆ ਜਾਣਗੀਆਂ। ਕਲਰ ਬਹੁਤ ਸੋਹਣਾ ਪੀਚ ਜਿਹਾ ਸ਼ੇਡ ਹੈ, ਲਾਈਟ ਪੀਚ ਜਿਹਾ ਸ਼ੇਡ ਰਹੂਗਾ। ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ 1550। ਇਸ ਤੋਂ ਨੈਕਸਟ ਆਪਣੇ ਕੋਲੇ ਇਹ ਆਇਆ ਜੀ ਸ਼ਿਮਰ ਦੇ ਵਿੱਚ ਸੂਟ, ਹੈਂਡ ਵਰਕ ਦੇ ਵਿੱਚ। ਹੈਂਡ ਵਰਕ ਦੇ ਵਿੱਚ ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਹੈ ਕਿ ਨੈਕ ਦੇ ਉੱਪਰ ਵਰਕ ਆ ਜਾਊਗਾ। ਸ਼ਰਟ ਦੇ ਫਰੰਟ ਤੇ ਸਾਰੇ ਤੇ ਬੂਟੀ ਆ ਜਾਊਗੀ। ਸਲੀਵਸ ਦੇ ਉੱਪਰ ਆ ਜਾਊਗਾ ਵਰਕ। ਪ੍ਰਾਈਸ ਰਹੂਗਾ ਜੀ 1650। ਹਾਂਜੀ, ਇੱਕ ਇਹ ਆ ਗਿਆ ਆਪਣੇ ਕੋਲ ਸਿਲਕ ਸਟੱਫ ਦੇ ਵਿੱਚ, ਔਰੇਂਜ ਸ਼ੇਡ ਹੈ। ਸ਼ਰਟ ਦੇ ਫਰੰਟ ਘੇਰੇ ਤੇ ਵਰਕ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ 1290। ਇੱਕ ਆਪਣੇ ਕੋਲ ਸ਼ਿਮਰ ਦੇ ਵਿੱਚ ਬਾਂਦਨੀ ਪ੍ਰਿੰਟ ਦੇ ਉੱਪਰ ਹੈ ਵਰਕ, ਆਰੀ ਵਰਕ ਰਹੂਗਾ। ਸ਼ਰਟ ਦੇ ਫਰੰਟ ਤੇ ਆ ਜਾਊਗਾ, ਫਰੰਟ ਘੇਰ ਤੇ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ 1650। ਹਾਂਜੀ, ਇੱਕ ਇਹ ਆਪਣਾ ਕਾਟਨ ਦੇ ਉੱਪਰ ਹੈ, ਬਹੁਤ ਸੋਹਣਾ ਵਰਕ ਹੋਇਆਗਾ, ਬਹੁਤ ਫਾਈਨ ਸਟੱਫ ਰਹੂਗਾ ਪਿਓਰ ਕਾਟਨ ਦੇ ਵਿੱਚ। ਬਾਟਮ ਦਾ ਵਰਕ ਆ ਜਾਊਗਾ ਜੀ, ਬਾਟਮ ਦੇ ਉੱਪਰ ਵਰਕ ਆ ਜਾਊਗਾ। ਸ਼ਰਟ ਤੇ ਆ ਜਾਊਗਾ।
ਸ਼ਰਟ ਦੇ ਘੇਰੇ ਦੇ ਉੱਪਰ ਆ ਜਾਊਗਾ ਵਰਕ, ਸਲੀਵਸ ਦੇ ਉੱਪਰ ਆ ਜਾਊਗਾ, ਨਾਲ ਕਾਟਨ ਦਾ ਪ੍ਰਿੰਟ ਦੁਪੱਟਾ ਰਹੂਗਾ। ਪ੍ਰਾਈਸ ਰਹੂਗਾ ਜੀ 1800। ਬਹੁਤ ਸੋਹਣਾ ਪਿਓਰ ਮਲ ਕਾਟਨ ਦਾ ਦੁਪੱਟਾ ਰਹੂਗਾ। ਕੰਟਰਾਸਟ ਬਹੁਤ ਸੋਹਣਾ ਹੈਗਾ, ਸਟੱਫ ਬਹੁਤ ਜ਼ਿਆਦਾ ਫਾਈਨ ਰਹੂਗਾ। ਹਾਂਜੀ, ਬਟਰ ਕਾਟਨ ਦੇ ਵਿੱਚ ਆਪਣੇ ਕੋਲੇ ਇਹ ਸੂਟ ਦੇ ਕਾਫੀ ਆਰਡਰ ਆ ਰਹੇ ਸੀਗੇ। ਇਹਦੇ ਨਾਲ ਦੇ ਆਪਣੇ ਸੂਟ ਹੋਰ ਵੀ ਆਰਡਰ ਹੋ ਰਹੇ, ਰੈਡੀ ਹੋ ਰਹੇ ਨੇ। ਸੇਮ ਡਿਜ਼ਾਈਨ ਦੇ ਵਿੱਚ ਘੇਰੇ ਦੇ ਉੱਪਰ ਵਰਕ ਆ ਜਾਊਗਾ, ਇੱਕ ਸਾਈਡ ਤੇ ਉੱਪਰ ਤੱਕ ਫਲਾਰ ਜਾਊਗਾ, ਇੱਕ ਨੁੱਕਰ ਤੇ ਇਸ ਫਲਾਰ ਆ ਜਾਊਗਾ। ਸਲੀਵਸ ਦੇ ਉੱਪਰ ਆ ਜਾਊਗਾ ਇੱਕ ਇੱਕ ਫਲਾਰ। ਪ੍ਰਾਈਸ ਰਹੂਗਾ ਜੀ 1550। ਇੱਕ ਆਪਣਾ ਸਿੰਧੀ ਬੂਟੀ ਦੇ ਉੱਪਰ ਇਹ ਵਾਲਾ ਡਿਜ਼ਾਈਨ ਰੈਡੀ ਹੋ ਕੇ ਆਇਆ ਜੀ ਰਿਪੀਟ ਦੇ ਵਿੱਚ। ਸ਼ਰਟ ਦੇ ਫਰੰਟ ਤੇ ਆ ਜਾਊਗਾ ਵਰਕ, ਫਰੰਟ ਦੇ ਉੱਪਰ, ਸਲੀਵਸ ਦੇ ਉੱਪਰ ਆ ਜਾਊ ਇੱਕ ਇੱਕ ਬੂਟੀ। ਪ੍ਰਾਈਸ ਰਹੂਗਾ ਜੀ 1500, 1500। ਵਿਦਆਊਟ ਲਾਈਨਿੰਗ ਬਣੂਗਾ, ਪਿਓਰ ਕਾਟਨ ਦੇ ਵਿੱਚ। ਹਾਂਜੀ, ਇੱਕ ਆਪਣਾ ਇਹ ਸੂਟ ਆ ਗਿਆ ਕਾਟਨ ਦੇ ਉੱਪਰ, ਬਹੁਤ ਸੋਹਣਾ ਸਟੱਫ ਹੈ, ਬਹੁਤ ਸੁਪੀਰੀਅਰ ਕੁਆਲਿਟੀ ਦਾ ਸਟੱਫ ਰਹੂਗਾ। ਸਟੱਫ ਬਹੁਤ ਫਾਈਨ ਹੈ, ਵਿਦਆਊਟ ਲਾਈਨਿੰਗ ਬਣ ਜਾਊਗਾ। ਹਾਂਜੀ, ਸ਼ਰਟ ਦੇ ਆਪਣੇ ਤਿੰਨ ਫਲਾਰ ਆ ਜਾਣਗੇ, ਨੀਚੇ ਘੇਰ ਦੇ ਖੁੰਝੇ ਤੇ ਇੱਕ ਘੇਰੇ ਤੇ ਨੁੱਕਰ ਤੇ ਆ ਜਾਊਗਾ, ਹਿੱਪ ਦੇ ਉੱਪਰ ਆ ਜਾਊਗਾ, ਇੱਕ ਉੱਪਰ ਨੈਕ ਤੱਕ ਆ ਜਾਊਗਾ। ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਰਹੂਗੀ। ਇੱਕ ਇੱਕ ਫਲਾਰ ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ 1250। ਹਾਂਜੀ, ਇਹ ਸੀਗੇ ਅੱਜ ਦੇ ਆਪਣੇ Work ਵਾਲੇ ਸੂਟ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜ਼ਿਆਦਾ ਕੁਝ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।